ਨਮਸਕਾਰ ਸਤਿ ਸ਼੍ਰੀ ਅਕਾਲ ਜੈ ਸ਼੍ਰੀ ਰਾਮ ਰਾਦੇ ਰਾਦੇ ਹਰੇ ਕ੍ਰਿਸ਼ਨਾ ਜੈ ਜਨेंद्र ਗੁੱਡ ਆਫਟਰਨੂੰ ਅੱਜ ਤੁਸੀਂ ਰਾਜਪਵਨ ਦੇ ਬਾਹਰ ਪੱਤਰਕਾਰ ਮਿਲਣ ਨੂੰ ਆਇਓ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਇਸ ਭਰਵੇਂ ਨੰਬਰ ਤੁਹਾਨੂੰ ਅਸ਼ੀਰਵਾਦ ਦਿੱਤਾ ਹੈ ਅੱਜ ਭਾਰਤੀ ਜਨਤਾ ਪਾਰਟੀ ਦਾ ਇੱਕ ਵਫਾ ਡੇਲੀਗੇਸ਼ਨ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸ਼੍ਰੀ ਅਸ਼ਵੀਸ਼ ਸ਼ਰਮਾ ਜੀ ਦੀ ਅਗਵਾਈ ਚ ਗਵਰਨਰ ਸਾਹਿਬ ਨੂੰ ਮਿਲਿਆ ਹੈ ਔਰ ਗਵਰਨਰ ਸਾਹਿਬ ਨਾਲ ਪੰਜਾਬ ਦੇ ਅੰਦਰ ਜਿਹੜੀ ਪੋਲੀਟੀਕਲੀ ਵੋਲੇਟਾਈਲ ਸਿਚੁਏਸ਼ਨ ਹੈ ਉਹਦੇ ਬਾਰੇ ਜਾਣੂ ਕਰਾਇਆ ਮੈਂ ਬਿਨਾਂ ਦੇਰੀ ਦੇ ਅਸ਼ਵੀਸ਼ ਸ਼ਰਮਾ ਜੀ ਨੂੰ ਬੇਨਤੀ ਕਰਾਂਗਾ ਕਿ ਆਪ ਸਾਡੇ ਨਾਲ ਪੂਰੀ ਗੱਲ ਸ਼ੇਅਰ ਕਰਨ ਸਭ ਨੂੰ ਸਤਿ ਸ਼੍ਰੀ ਅਕਾਲ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਆਪਣਾ ਵੀ ਆਵਾਜ਼ ਹੋ ਜਣੀ ਹੈ ਤੇ ਆ ਜਾਗੀ ਬਾ ਆਪ ਸਭ ਨੂੰ ਜਾਣਕਾਰੀ ਹੈ ਕਿ ਮਈ ਤੋਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ CSC ਕਾਮਨ ਸਰਵਿਸ ਸੈਂਟਰ ਦੇ ਮਾਧਿਅਮ ਨਾਲ ਜਿਹੜੇ ਕਿ অথੋરાઇਜ਼ ਨੇ ਗਵਰਨਮੈਂਟ ਇੰਡੀਆ ਤੋਂ ਉਹਨਾਂ ਦੇ ਮਾਧਿਅਮ ਨਾਲ ਕਿ ਪੰਜਾਬ ਦੇ ਲੋਕਾਂ ਨੂੰ ਕਿਸਾਨ ਨੂੰ दलित ਨੂੰ ਗਰੀਬ ਨੂੰ ਮਹਿਲਾਵਾਂ ਨੂੰ ਬਜ਼ੁਰਗਾਂ ਨੂੰ ਜਿਹੜੀਆਂ મોદી ਸਾਹਿਬ ਦੀਆਂ ਸਕੀਮਾਂ ਨੇ ਉਹ ਮੁਹਈਆ ਕਰਾਈਆਂ ਜਾਣ ਕੰਮ ਤਾਂ ਪੰਜਾਬ ਸਰਕਾਰ ਦਾ ਸੀ ਲੇਕਿਨ ਪੰਜਾਬ ਸਰਕਾਰ ਜਿਸ ਤਰੀਕੇ ਨਾਲ ਕੱਲ ਪੁਲਿਸ ਪ੍ਰਸ਼ਾਸਨ ਦਾ ਦੁਰਪਰਯੋਗ ਕੀਤਾ ਜਿਸ ਤਰੀਕੇ ਨਾਲ ਡੰਡੇ ਦੇ ਨਾਲ ਸਾਡੇ ਕੈਂਪਾਂ ਨੂੰ ਰੋਕਣ ਦਾ ਪ੍ਰਯਾਸ ਹੋਇਆ ਔਰ ਅੱਜ ਵੀ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ ਜੀ ਨੇਤਾਵਾਂ ਨੂੰ ਘਰਾਂ ਦੇ ਅੰਦਰ ਬੰਦ ਕਰਤਾ ਜਿਹੜੇ ਕੈਂਪ ਤੱਕ ਪੁੱਜੇ ਨੇ ਉਹਨਾਂ ਨੂੰ ਬੱਸਾਂ 'ਚ ਪਾ ਕੇ ਥਾਣਿਆਂ 'ਚ ਲੈ ਕੇ ਗਏ ਨੇ ਔਰ ਇਹ ਪੂਰੀ ਤਰ੍ਹਾਂ ਨਾਲ ਮਨੀਸ਼ ਸੋਸੋਦੀਆ ਨੇ ਜਿਹੜਾ ਇਹ ਗੱਲ ਕਹੀ ਸੀ ਨਾ ਕਿ ਸਾਧ ਦੰਡ ਬੇ ਝੂਠ ਛਲ ਕਪਟ ਫਰੇਵ ਇਹ ਉਹਦੀ ਤਰਜ਼ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਹੋ ਰਹੀ ਹੈ ਅਸੀਂ ਮਾਨਜੋਗ ਰਾਜਪਾਲ ਜੀ ਨੂੰ ਆਪਣੀਆਂ ਸਾਰੀਆਂ ਇਹਨਾਂ ਚਿੰਤਾਵਾਂ ਤੋਂ آگਾਹਤ ਕਰਾਇਆ ਹੈ ਮੇਰਾ ਇਹ ਕਹਿਣਾ ਹੈ ਮਾਨ ਸਾਹਿਬ ਨੂੰ ਅਰੇ ਪੋਲਿਟਿਕਲ ਲੜਾਈ ਆ ਨਾ ਪੋਲਿਟਿਕਲ ਤਰੀਕੇ ਨਾਲ ਲੜੋ ਬੀਜੇਪੀ ਕੋਲ ਇਹਨਾਂ ਡਰੀ ਕਿਉਂ ਜਾਂਦੇ ਪਿਓ ਕੀ ਤੁਸੀਂ ਇਹ ਚਾਹੁੰਦੇ ਹੋ ਕਿ ਗਰੀਬ ਨੂੰ ਮਕਾਨ ਮੋਦੀ ਸਾਹਿਬ ਦੇਣਾ ਚਾਹੁੰਦੇ ਨੇ ਤੇ ਨਾ ਮਿਲੇ ਕੀ ਤੁਸੀਂ ਇਹ ਚਾਹੁੰਦੇ ਹੋ ਕਿ ਅਗਰ ਗਰੀਬ ਆਦਮੀ ਦੀ ਇਲਾਜ ਦਾ ਪ੍ਰਬੰਧ ਮੋਦੀ ਸਾਹਿਬ ਕਰਦੇ ਨੇ ਆਜੂ ਸਮਾਨ ਯੋਜਨਾ ਦਾ ਉਹ ਲਾਭ ਨਾ ਮਿਲੇ। ਕੀ ਆ ਗਰੀਬ ਨੂੰ ਜਿਹੜੇ ਬਜ਼ੁਰਗ ਹੋ ਸੁਕੇ ਨੇ ਫ੍ਰੀ ਮੈਡੀਕਲ ਸਹੂਲਤਾਂ ਨਹੀਂ ਮਿਲਣੀ ਚਾਹੀਦੀ? ਕੀ ਆ ਗਰੀਬ ਦੇ ਘਰ ਦੇ ਅੰਦਰ ਗੈਸ ਦਾ ਕਨੈਕਸ਼ਨ ਨਹੀਂ ਆਣਾ ਚਾਹੀਦਾ? ਕੀ ਆ ਗਰੀਬ ਦੇ ਘਰ 'ਚ ਤੁਸੀਂ ਕੀ ਚਾਹੁੰਦੇ ਹੋ ਕਿ ਦਲਿਤ ਦੇ ਘਰ 'ਚ ਟਾਇਲਟ ਨਾ ਬਣੇ? ਅੱਜ ਵੀ ਉਹ ਆਪਣਾ ਖੇਤਾਂ 'ਚ ਜਾਏ। ਇਹ ਮਾਨ ਸਾਹਿਬ ਔਰ ਉਰਦੀ ਸਰਕਾਰ ਜਿਹੜਾ ਇਹ ਕੰਮ ਕਰ ਰਹੀ ਹੈ ਇਹਦੇ ਨਾਲ ਅਸੀਂ ਰੁਕਣ ਵਾਲੇ ਨਹੀਂ ਆ ਔਰ ਪੂਰੀ ਤਰ੍ਹਾਂ ਨਾਲ ਗੈਰ ਸੰਵਿਧਾਨਿਕ ਗੈਰ ਲੋਕਤਾਂਤ੍ਰਿਕ ਤਰੀਕਾ ਅਪਣਾਇਆ ਔਰ ਮੈਂ ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਵੱਡੇ ਵੱਡੇ ਅਫਸਰ ਹੋਣਾ ਨੂੰ ਵੀ ਸਮਝ ਆਂਦਾ ਕਿ ਕਾਮਨ ਸਰਵਿਸ ਸੈਂਟਰ ਅਥੋਰਾਈਜ਼ ਨਹੀਂ ਔਰ ਕੱਲੇ ਉਹ ਅਥੋਰਾਈਜ਼ ਨਹੀਂ ਹੈ ਉਹ ਆਪਣੇ ਥੱਲੇ 6-6 ਲੋਕਾਂ ਨੂੰ ਨੋਮੀਨੇਟ ਕਰ ਸਕਦੇ ਨੇ ਉਹਦਾ ਪੂਰਾ ਸਾਈਡ ਬਣੀ ਹੋਈ ਹੈ ਔਰ 6-7 ਸਕੀਮਾਂ ਤੇ ਅਸੀਂ ਆਇਆ ਕਿ ਤੁਸੀਂ ਆਪਣੇ ਮੋਬਾਈਲ ਤੋਂ ਉਹਨੂੰ ਡਾਊਨਲੋਡ ਕਰਕੇ ਲਾਭ ਲੈ ਸਕਦੇ ਹੋ ਪੰਜਾਬ ਦੇ ਗਰੀਬ ਆਦਮੀ ਨੂੰ ਪਿੰਡ 'ਚ ਰਹਿਣ ਵਾਲੇ ਆਦਮੀ ਨੂੰ ਦਲਿਤ ਨੂੰ ਮਜ਼ਦੂਰ ਨੂੰ ਕਿਸਾਨ ਨੂੰ ਉਹ ਉਹ ਚੀਜ਼ਾਂ ਮਿਲਣ ਕਿਆ ਇਹ ਚਾਹਦੇ ਹੈ ਕਿ ਉਹ ਲਾਭ ਨਹੀਂ ਮਿਲਣਾ ਚਾਹੀਦਾ ਇੱਥੇ ਕੋਈ ਫਰੇਮ ਨਹੀਂ ਹੋ ਰਿਹਾ ਕੋਈ ਡਾਟੇ ਦੀ ਗੱਲ ਨਹੀਂ ਆਏ ਡਾਟਾ ਚੋਰੀ ਤੇ ਉਦੋਂ ਹੋਇਆ ਜਦੋਂ ਤੁਸੀਂ ਪੰਜਾਬ ਦੇ ਅੰਦਰ ਸਰਕਾਰ ਬਣਾਉਣ ਤੋਂ ਪਹਿਲਾਂ ਮਹਿਲਾ ਮਾ ਕੋਲ ਦੇ ਫਾਰਮ ਭਰੇ ਕਿੰਨੇ ਲੱਖ ਫਾਰਮ ਸੀ ਕਿਆ ਉਹ ਡਾਟਾ ਚੋਰੀ ਕੀਤਾ ਸੀ ਤੁਸੀਂ ਹੁਣ ਤੱਕ ਲਾਭ ਵੀ ਨਹੀਂ ਦਿੱਤਾ ਇਸ ਕਰਕੇ ਇਸ ਤਰੀਕੇ ਦੇ ਔਰ ਮੈਨੂੰ ਇਹ ਚੰਗਾ ਹੈ ਇਹ ਝੂਠੇ ਬੰਦੇ ਖੜੇ ਕਰਨਗੇ ਮੈਂ ਜੀ ਕਹਿ ਦਣਾ ਤੁਹਾਨੂੰ ਆਪਣੇ ਆਪ ਨੂੰ ਜਸਟੀਫਾਈ ਕਰਨ ਦੇ ਲਈ ਲੇਕਿਨ ਸਾਡੇ ਕੋਲ ਟੈਕਨੀਕਲੀ ਕਾਨੂੰਨੀ ਅਸੀਂ ਬਹੁਤ ਸਟਰੋਂਗ ਆ ਅਸੀਂ ਸਾਡੇ ਕਰਮਚਾਰੀ ਨੇ ਕੇਵਲ ਪੁੱਲ ਦਾ ਕੰਮ ਕੀਤਾ ਗਰੀਬ ਆਦਮੀ ਨੂੰ ਦੱਸਿਆ ਕਿ ਇਹ ਕੈਂਪ ਲੱਗਾ ਪਿਆ ਹੈ ਸੀਐਸਸੀ ਦਾ ਆਓ ਇੱਥੋਂ ਤੱਕ ਔਰ ਆਪਣੇ ਫਾਰਮ ਭਰੋ ਔਰ ਜਿਹਨੂੰ ਉਸੇ ਵੇਲੇ ਕਾਰਡ ਮਿਲ ਜੇ ਓਏ ਤੁਸੀਂ ਤਾਂ ਫਾਰਮ ਭਰ ਕੇ ਢੇਰ ਲਾ ਲੇ ਲੱਖਾਂ ਭੈਣਾ ਦੇ ਉਹਨਾਂ ਦੇ ਡਾਟੇ ਦਾ ਜਵਾਬ ਤਾਂ ਦੇ ਲੋ ਇਸ ਕਰਕੇ ਇਹ ਸਰਕਾਰ ਨਕਮੀ ਹੈ ਇਹ ਸਰਕਾਰ ਜਿਹੜੀ ਕਾਰਵਾਈ ਕਰ ਰਹੀ ਹੈ ਇਹਦੀ ਨਿੰਦਾ ਕਰਦੇ ਆ ਅੱਜ ਜਿਸ ਤਰੀਕੇ ਨਾਲ ਸਾਡੇ ਕਾਰਜਕਰਤਾ ਨੂੰ ਥਾਣਿਆਂ 'ਚ ਬਿਠਾਇਆ ਗਿਆ ਔਰ ਇਹ ਮੈਨੂੰ ਲੱਗਦਾ ਕਿ ਜਿਹੜੀ ਲੈਂਡ ਬੁਲਿੰਗ ਆ ਨਾ ਉਹਦੇ ਅੰਦਰ ਜਿਸ ਤੀਕ ਨਾਲ ਪੰਜਾਬੀਆਂ ਨੇ ਔਰ ਪੋਲੀਟিক্যাল ਪਾਰਟੀ ਦੇ ਨਾਤੇ ਭਾਜਪੀ ਨੇ ਗੋਡੇ ਲਵਾਏ ਹਨ ਔਰ ਜਿਹੜੀ ਰਾਜਪੂਰੇ ਦੀ ਰੈਲੀ 'ਚ ਜਿਸ ਤੀਕ ਨਾਲ ਗਰੀਬ ਘਰੋਂ ਬਾਹਰ ਨਿਕਲ ਕੇ ਆਇਆ ਪਿੰਡਾਂ 'ਚੋਂ ਇਹ ਸਰਕਾਰ ਡਰੀ ਹੋਈ ਹੈ ਇਹ ਸਰਕਾਰ ਸੇਵਾ ਦੇ ਕੰਮ ਦੇ ਅੰਦਰ ਅਰਚਨ ਭਾਰੀ ਹੈ ਜਿਹੜਾ ਇਹ ਕੰਮ ਇਹਨਾਂ ਨੂੰ ਕਰਨਾ ਚਾਹੀਦਾ ਸੀ ਅੱਜ ਹਰਿਆਣਾ ਦੇ ਅੰਦਰ ਅਗਰ ਗਰੀਬਾਂ ਦੇ ਘਰਾਂ ਦੇ ਅੰਦਰ ਉਸ ਸਕੀਮ ਦਾ ਲਾਭ ਹਰ ਗਰੀਬ ਆਦਮੀ ਨੂੰ ਮਿਲ ਰਿਹਾ ਮੇਰੇ ਪੰਜਾਬ ਦੇ ਗਰੀਬ ਨੂੰ ਕਿਉਂ ਕਿਉਂ ਨਹੀਂ ਮਿਲਿਆ ਆਜੂ ਸਮਾਨ ਨੂੰ ਕਾਰਡ ਅਗਰ ਬੰਨਣਾ ਚਾਹੀਦਾ ਸੀ ਸਰਕਾਰ ਨੇ ਕਿਉਂ ਉਹਨੂੰ ਲਾਗੂ ਕਰਾਇਆ ਡੀਸੀ ਇਹਨਾਂ ਦੇ ਕਿੱਥੇ ਸੀ ਸਾਨੂੰ ਕੀ ਜ਼ਰੂਰਤ ਪੈ ਗਈ ਇਹ ਕੈਂਪ ਲਾਣ ਦੀ ਅਗਰ ਡੀਸੀ ਸਰਕਾਰ ਨੇ ਮੇਰੇ ਗਰੀਬ ਆਦਮੀਆਂ ਨੂੰ ਉਹਨਾਂ ਸਕੀਮਾਂ ਨਾਲ ਜੋੜੇ ਹੁੰਦਾ ਤੇ ਲੱਗਦਾ ਕਿ ਸੀਐਸਡੀ ਵਾਲਿਆਂ ਨੂੰ ਵੀ ਪਿੰਡ-ਪਿੰਡ ਜਾ ਕੇ ਜ਼ਰੂਰਤਾਂ ਪੈਂਦੀ 1 ਲੱਖ ਤੋਂ ਉੱਪਰ ਲੋਕ ਸਾਡੇ ਕੈਂਪਾਂ ਦਾ 152000 ਗਰੀਬ ਆਦਮੀ ਦਲਿਤ ਆਦਮੀ ਮਜ਼ਦੂਰ ਆਦਮੀ ਕਿਸਾਨ ਆਦਮੀ ਹੋਂ ਤੱਕ ਇਨ੍ਹਾਂ ਕੈਂਪਾਂ ਦੁਆਰਾ ਲਾਭ ਲੈ ਚੁੱਕਿਆ ਆਪਣਾ ਕਾਰਡ ਬਣਾ ਚੁੱਕਿਆ ਸਰਕਾਰ ਦੀਆਂ ਚੂਲਾ ਹਿਲਦੀਆਂ ਨਜ਼ਰ ਆ ਰਹੀਆਂ ਮੈਂ ਪਹਿਲਾਂ ਵੀ ਕਿਹਾ ਹੈ ਇਹ ਸਰਕਾਰ ਐਕਸਪਾਇਰੀ ਹੋ ਚੁੱਕੀ ਹੈ ਲੇਕਿਨ ਦਿੱਲੀ ਦੇ ਦੇ ਅੰਦਰੋਂ ਜਿਹੜੇ ਲੋਕ ਆਏ ਨੇ ਇਹਨਾਂ ਨੇ ਜਿਨ੍ਹਾਂ ਨੂੰ ਠੇਕੇ ਦੇ ਸਰਕਾਰ ਦਿੱਤੀ ਹੈ ਉਹ ਚੈਨ ਨਹੀਂ ਲੈ ਰਹੇ ਉਹਨਾਂ ਨੂੰ ਚੈਨ ਅਦੋਂ ਹੀ ਆਣਾ ਜਿਨ੍ਹਾਂ ਦਿੱਲੀ ਵਾਲਿਆਂ ਨੇ ਬੇਲਾ ਕੀਤਾ ਉਦਾਂ ਹੀ ਪੰਜਾਬ ਵਾਲਿਆਂ ਨੇ ਬੇਲਾ ਕਰਨਾ ਔਰ ਇਸ ਕਰਕੇ ਅੱਜ ਮੈਂ ਮੈਂ ਰਾਜਪਾਲ ਜੀ ਨੂੰ ਮਿਲਿਆ ਔਰ ਉਹਨਾਂ ਨੂੰ ਆਪਣੀਆਂ ਸ਼ੰਕਾਵਾਂ ਔਰ ਕਿਸ ਤਰੀਕੇ ਨਾਲ ਇਹ ਕੈਂਪ ਚੱਲ ਰਿਹਾ ਸੀ ਇਹਦਾ ਦੱਸਿਆ ਉਹ ਰੋਕ ਹੀ ਨਹੀਂ ਸਕਦੇ ਨਾ ਕੈਂਪਾਂ ਨੂੰ ਕਿਸ ਕਿਸ ਕਾਨੂੰਨ ਦੇ ਤਹਿਤ ਰੋਕਣਗੇ ਉਹਨਾਂ ਕੋਲ ਸਰਕਾਰ ਨੇ ਅਥੋਰਾਈਜ਼ ਕੀਤਾ ਹੈ ਸੰਵਿਧਾਨ ਦੀ ਹੱਤਿਆ ਕਰਨ ਵਾਲੇ ਇਹ ਲੋਕ ਸੰਵਿਧਾਨ ਦੀ ਦੁਹਾਈ ਦਿੰਦੇ ਨੇ ਲੇਕਿਨ ਦਲਿਤ ਨੂੰ ਦਾ ਕਾਰਡ ਨਹੀਂ ਬੰਨਣਾ ਚਾਹੀਦਾ ਦਲਿਤ ਨੂੰ ਘਰ ਨਾ ਮਿਲੇ ਦਲਿਤ ਨੂੰ ਟਾਇਲਟ ਨਾ ਮਿਲੇ दलित नु आजु समान योजना दा लाभ ना मिले जायज दा लाभ ना मिले बुजुर्ग जेड़ा 70 ਸਾਲ ਤੋਂ ਉੱਪਰ ਹੋ ਗਿਆ ਉਹ ਕਿਤੇ ਫ੍ਰੀ ਉਹਦੀ ਮੈਡੀਕਲ ਨਾ ਮਿਲਦੇ ਇਸ ਕੰਮ ਚ ਲੱਗੇ ਨੇ ਲੇਕਿਨ ਅਸੀਂ ਨਾ ਰੁਕਣ ਵਾਲੇ ਆ ਨਾ ਇਹਨਾਂ ਤੋਂ ਡਰਨ ਵਾਲੇ ਆ ਪੋਲੀਟਿਕਲ ਲੜਾਈ ਸੜਕ ਤੇ ਲੜਨੀ ਪਏਗੀ ਸੜਕ ਤੇ ਵੀ ਲੜਾਂਗੇ ਅਸੀਂ दलित ਦੇ ਹੱਕ ਚ ਲੜ ਰਹੇ ਹਾਂ ਕਿਸਾਨ ਦੇ ਹੱਕ ਚ ਲੜ ਰਹੇ ਹਾਂ ਕਾ ਇਹ ਜਾਂ ਕਹਿ ਦਨ ਕਿ ਸਨਮਾਨ ਨਿਧੀ ਦਾ ਪੈਸਾ ਨਹੀਂ ਮਿਲਣਾ ਚਾਹੀਦਾ ਉਹ ਕਾਰਡ ਨਹੀਂ ਬਣਨਾ ਚਾਹੀਦਾ ਆਨ ਨਾਲ ਸਾਹਮਣੇ बोलना आके कि ਨਹੀਂ ਵੀ दलित ਦਾ ਕਾਰਡ ਨਹੀਂ ਬਣਨ ਦੇਣਾ ਆਨਾ ਸਾਹਮਣੇ ਕਿ ਕਿਸਾਨ ਦਾ ਕਾਰਡ ਕਿ 70 ਸਾਲ ਦੇ ਬਜ਼ੁਰਗ ਦਾ ਕਾਰਡ ਨਹੀਂ ਬਣਨ ਦੇਣਾ ਇਸ ਕਰਕੇ ਮੈਂ ਆਪਣੇ ਸਾਥੀਆਂ ਸੇ ਤੇ ਇੱਕ ਚੇਤਾਵਨੀ ਦਿਨਾ ਸੁਧਰ ਜਾਓ ਪੰਜਾਬੀ ਬੜਾ ਖਰਾਬ ਹੈ ਅੱਗੇ ਤੁਸੀਂ ਪੰਜਾਬ ਦੀ ਅਣਖ ਨੂੰ ਵੇਚ ਦਿੱਤਾ ਦਿੱਲੀ ਦੇ ਅਗੇ ਪੰਜਾਬੀ ਪੰਜਾਬ ਦੀ ਸਰਕਾਰ ਵੇਚੀ ਹੋਈ ਹੈ ਤੁਸੀਂ ਭੁੱਕ ਜਾਓ ਬੜੇ ਘੱਟ ਮਹੀਨੇ ਰਹਿ ਗਿਆ ਗਿਣਤੀ ਸ਼ੁਰੂ ਹੈ ਇਹ ਪੁਲਸ ਪੁਲਸ ਰਾਜ ਨਹੀਂ ਆਏ ਥੇ ਲੋਕਤੰਤਰ ਆ ਜਾਓ ਅਫਸਰਾਂ ਨੂੰ ਵੀ ਇਹ ਗੱਲ ਸਮਝ ਆਣੀ ਚਾਹੀਦੀ ਹੈ ਔਰ ਮੈਂ ਤੁਹਾਨੂੰ ਇਹ ਗੱਲ ਦੱਸਦਾ ਨਾ ਨਹੀਂ ਦੱਸੂਗਾ ਮੇਰੀ ਅਫਸਰਾਂ ਨਾਲ ਗੱਲ ਹੋਈ ਹੈ ਮੈਨਾਂ ਨੂੰ ਸਾਰਾ ਪ੍ਰੋਸੀਜਰ ਦੱਸਿਆ ਉਹਨਾਂ ਨੂੰ ਮੈਂ ਸਰਟੀਫਿਕੇਟ ਤੱਕ ਭੇਜੇ ਨੇ ਕਿ ਐਸ ਸੀ ਐਸ ਸੀ ਦੇ ਜਿਹੜੇ ਨੋਮੀਨੇਟਡ ਲੋਕ ਨੇ ਗਵਰਨਮੈਂਟ ਦੁਆਰਾ ਨੋਮੀਨੇਟਡ ਨੇ ਉਹ ਜਾਰੇ ਕੀ ਕਰਨ ਅਥੇ ਆਡਲੀ ਬੈਠੇ ਨੇ ਹੱਸ ਹੀ ਜਾਂਦੇ ਨੇ ਬਸ ਲੇਕਿਨ ਪੰਜਾਬੀ ਰੋਏ ਔਰੇ ਹੱਸੇ ਇਹ ਨਹੀਂ ਹੋ ਸਕਦਾ ਇਸ ਕਰਕੇ ਪੰਜਾਬ ਦੇ ਦਲਿਤ ਦੀ ਕਿਸਾਨ ਦੀ ਆਵਾਜ਼ ਮਜ਼ਦੂਰ ਦੀ ਦੁਕਾਨਦਾਰ ਦੀ ਆਵਾਜ਼ ਭਾਜਪੀ ਸੜਕ ਤੇ ਵੀ ਲੜੇਗੀ ਸੰਵਿਧਾਨਿਕ ਤਰੀਕੇ ਨਾਲ ਵੀ ਲੜੇਗੀ ਹੋਰ ਵੀ ਕੋਈ ਉਪਰਾਲੇ ਜਿਹੜੇ ਆ ਸਾਡੇ ਕੋਲ ਖੁੱਲੇ ਨੇ ਲੇਕਿਨ ਇਹ ਕੈਂਪ ਬੰਦ ਨਹੀਂ ਹੋਣਗੇ ਅੱਜ ਇਹਨਾਂ ਨੇ ਕੀ ਕੀਤਾ ਘਰਾਂ 'ਚ ਹੀ ਡਿਟੇਨ ਕਰ ਲਿਆ ਕੀ ਪਤਾ ਕਰਾਉਣਾ ਪੂਰੇ ਪੰਜਾਬ 'ਚ ਹੋກ ਹੀ ਰਿਹਾ ਕੋਈ ਪੁਰਾਣਾ ਐਮ.ਐਲ.ਏ ਆ ਉਹਨੂੰ ਰੋਕ ਲਿਆ ਮਾਰੋ ਨਾਲ ਪਤਾ ਲੱਗਾ ਪੁਰਾਣਾ ਐਮ.ਪੀ ਜਾ ਰਿਹਾ ਉਹਦੀ ਗੱਡੀ ਰੋਕ ਲਈ ਕੈਂਪਾ ਤੱਕ ਨਹੀਂ ਪੁੱਜਣ ਦੇਣਾ ਜਿਹੜੇ ਕੈਂਪਾ ਤੱਕ ਪੁੱਜ ਗਏ ਉਹਨਾਂ ਨੂੰ ਗੱਡੀਆਂ ਚ ਬਿਠਾਇਆ ਥਾਣੇ ਲਾ ਕੇ ਇਹ ਐਮਰਜੈਂਸੀ ਹੈ ਕਿਆ ਇਹ ਤਾਂ 1975 ਨੂੰ ਯਾਦ ਦਿਲਾਤਾ ਰਹ ਨੇ ਕੋਈ ਨਾਦਰ ਛਾਈ ਹੈ ਕਿਆ ਚਰਚਾ ਕਰ ਲੈਂਦੇ ਨਾ ਮੈਂ ਨਾਲ ਤੇ ਚੀਫ ਸੈਕਟਰੀ ਨੂੰ ਵੀ ਕਿਹਾ ਉੱਪਰ ਵਾਲਿਆਂ ਨੂੰ ਵੀ ਕਿਹਾ ਤੁਸੀਂ ਪ੍ਰੋਸੀਜਰ ਦੇ ਅੰਦਰ ਕੋਈ ਗੜਬੜ ਹੈ ਤਾਂ ਦੱਸੋ ਲੇਕਿਨ ਐਨ ਜੀ ਓ ਵੀ ਕੈਂਪ ਲਗਾ ਸਕਦੀਆਂ ਮੈਂ ਕਹਿ ਰਿਹਾ ਨਾ ਛੇ ਸਕੀਮਾਂ ਐਸੀਆਂ ਜਿਹੜਾ ਜਿਹੜੀਆਂ ਤੁਸੀਂ ਆਪਣੇ ਮੋਬਾਈਲ ਤੇ ਖੋਲ ਕੇ ਉਹਨੂੰ ਕਾ ਇੰਟਰਟੇਨ ਕਰ ਸਕਦੇ ਹੋ ਲਾਭ ਲੈ ਸਕਦੇ ਹੋ ਦਾ ਇਸ ਕਰਕੇ ਬੀ ਜੇ ਪੀ ਇਹਦਾ ਕੜੀ ਨਿੰਦਾ ਕਰਦੀ ਹੈ ਲੇਕਿਨ ਇਸ ਕੇ ਗੱਲ ਦਾ ਪੰਜਾਬੀਆਂ ਨੂੰ ਜ਼ਰੂਰ ਯਕੀਨ ਦਿਲਾਉਂਦੀ ਹੈ ਤੁਹਾਡੇ ਅਧਿਕਾਰਾਂ ਤੇ ਡਾਕਾ ਨਹੀਂ ਮਾਰਨ ਦਿੱਤਾ ਜਾਏਗਾ ਔਰ ਹੋਰ ਵੀ ਗਤੀ ਦੇ ਨਾਲ ਹਰ ਗਰੀਬ ਨੂੰ ਮੋਦੀ ਦੀਆਂ ਸੁਵਿਧਾਵਾਂ ਦਾ ਲਾਭ ਮਿਲੇ जेड़ा ए मान दी नकमी सरकार ने बांजे रखिया तो अधिकार तो वो अधिकार बीजेपी दुआ करेगी धन्यवाद राज्यपाल जी किस तरीके का आश्वासन दिया है फिलहाल राज्यपाल ने किस तरीके का आश्वासन दिया है और साथ ही क्या जिला प्रधानों की भी गिरफ्तारी हुई, हा, हुई है हां हुई है मैं भी बता दे हां जगह के बारे में कैंप लगने से और सारी जगह ते ਪੁਲਿਸ ਜਿਹੜੀ ਆ ਉਹਨਾਂ ਨੇ ਸ਼ੌਮ ਨਹੀਂ ਬਣਾਇਆ ਜਿਤੇ ਜਿਤੇ ਤੇ ਕੈਂਪ ਲੱਗ ਗਿਆ ਦਾ ਸੀ ਤੇ ਉੱਥੋਂ ਉੱਥੋਂ ਚੁੱਕ ਕੇ ਲੈ ਗਏ ਜਿਹੜੇ ਨੇਤਾ ਘਰੋਂ ਨਿਕਲਣ ਵਾਲੇ ਸੀ ਕੈਂਪ ਦੇ ਜਾਣ ਲਈ ਉਹਨਾਂ ਨੂੰ ਘਰਾਂ ਚ ਫੜ ਲਿਆ ਇਹ ਹਾਲਾਤ ਇਹਨਾਂ ਨੇ ਕੀਤੀ ਆ ਜਿੱਤੂ ਆ ਕੇ ਰਾਜਪਾਲ ਜੀ ਦਾ ਸਵਾਲ ਹੈ ਉਹਨਾਂ ਨੇ ਆਪਣੇ ਉਹਨਾਂ ਦੇ ਆਪਣੀ ਇੱਕ ਪਦ ਦੀ ਗ੍ਰਿਮਾ ਮਾਨਯੋਗ ਰਾਜਪਾਲ ਜੀ ਨੇ ਬੜੀ ਸਹਿਜਤਾ ਸਰਲਤਾ ਦੇ ਨਾਲ ਸਾਡੀ ਗੱਲ ਨੂੰ ਸੁਣਿਆ ਔਰ ਅਸੀਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਇੰਟਰਵਿਊ ਇਨ ਕਰਨਾ ਚਾਹੀਦਾ

ये कामन सर्विस सेंटर अधिकृत सेंटर है अधिकृत लोगों के द्वारा ये कैंप लगे लगाए जा रहे हैं और पंजाबी होने के नाते सेवादार होने के नाते बीजेपी के कार्यकर्ता की भूमिका केवल इतनी है कि लोगों को उन कैंपों तक लेके जाना और वहां से लाब गुलाना हमारी भूमि का इतनी पंजाब पुलिस है। की ऑथराइज नहीं है सुविधा सेंटर ही ऑथराइज है ये पंजाब पुलिस का पता है मेनू लगता है कि उन्होंने थोड़ी स्टडी कर लेनी चाहिए मैं उनों के सबसे बड़े अफसर को ना वो सर्टिफिकेट भेज के हटया एक बार अंडर ये हो के रखो लाएंगे आप राज्यपाल से और क्या पंजाब पुलिस स्पेशल के से रोक रही है आपको किन किन कौन कौन है पर्टिकुलरली राज्यपाल जी से आज बीजेपी का प्रतिनिधि मंडल कल जिस प्रकार से पंजाब सरकार ने लोकतंत्र की हत्या की और भारतीय जनता पार्टी जो मई से अपना सीएससी सेंटर के माध्यम से मोदी साहब की केंद्र सरकार की गरीब के लिए किसान के लिए दलित के लिए महिला के लिए बुजुर्ग के लिए जो स्कीमें चल रही थी उसके साथ हम लोग जुड़ रहे थे एक लाख छप्पन हज़ार गरीब आदमी दलित किसान मजदूर और बुजुर्ग इन स्कीमों के लाभ के साथ जुड़ा है और मई से ये सब चल रहा क्रम चल रहा था लेकिन एक लाख छप्पन हजार।, हजार और लेकिन कल जिस प्रकार इन्होंने पुलिस का दुरुपयोग किया उसके बाद इनके सब बड़े अधिकारियों को मैंने वो सर्टिफिकेट भेजे कि ये ऑथोराइज हैं सारे और ये कामन सर्विस सेंटर हैं इनके माध्यम से हो रहा है वो छः लोगों को अपॉइंट कर सकते हैं बीजेपी केवल इतनी भूमिका अदा कर रही है कि लोगों को उन कैंपों तक लेके जा रही है ये काम सरकार को करना चाहिए था सरकार को का कर्तव्य नहीं है कि दलित का कार्ड बने सरकार का कर्तव्य नहीं है किसान को लाभ मिले बुजुर्ग को लाभ मिले मजदूर को लाभ मिले मोदी साहब के कारण अगर किसी का घर बन सकता तो सरकार को नहीं बनाना चाहिए था आपको तो याद होगा मैंने असेंबली में भी उठाया था प्रश्न क्या बताओ कि जो मोदी साहब की आवास योजना है हरियाणा में इतना लाभ मिला तो पंजाब में कितना मिला कोई जवाब नहीं था तो हम लोगों ने सीधा जो सर्विस सेंटर हैं कामन सर्विस सेंटर हैं उनके माध्यम से उनसे रिक्वेस्ट की कि आप लोग गाँव गाँव जाके कैंप लगाओ हमारे लोग आपकी मदद करेंगे लेकिन अगर सरकार कुंभकर्णी नींद सोई है हम सो नहीं सकते हर पंजाबी को लाभ मिले उसी क्रम में ये चल रहे थे कल इन्होंने रोका आज इन्होंने गुंडागर्दी करवाई है पूरी तरह से प्रशासन ने हमारे कार्यकर्ताओं को उठाया भी है थाने में भी लेके गए हैं घरों में जाके पुलिस बैठी है ये सारा जो नाच हुआ है इसकी जानकारी राज्यपाल जी को दी है और लेकिन मैं पंजाबियों को आश्वस्त करना चाहता हूँ किसी भी दलित हो किसान हो बुज़ुर्ग हो जो मोदी साहब की स्कीम का लाभ जिसको मिलना चाहिए उसको हम लाभ दे के रहेंगे ना हम डरने वाले हैं ना हम रुकने वाले हैं हम तो चलने वाले हैं पंजाब हमारे साथ चल रहा है ये हमारी राजपुरा की रैली के बाद घबराए हुए हैं ਔਰ ਇਹਨਾਂ ਨੇ ਸਰਕਾਰ ਜੋ ਹੈ ਉਸਕੋ ਠੇਕੇ 'ਤੇ ਦੇ ਕੇ ਰੱਖਾ ਹੈ ਦਿੱਲੀ ਵਾਲੋ ਜਮੇਰਮਾ ਜੀ ਤੁਸੀਂ ਇੱਕ ਹੀ ਗੱਲ ਕਰ ਰਹੇ ਹੋ ਪੈਰਲਲ ਤੋਂ ਅੱਡੇ ਗੁਲਦੀਪ ਧਾਰੀਵਾਰ ਪ੍ਰੈਸ ਕਾਨਫਰੰਸ ਕਰ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਯਾਨੀ ਕਿ ਸੈਂਟਰ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ 11 ਲੱਖ ਰਾਸ਼ਨ ਕਾਰਡ ਜਿਹੜੇ ਨੇ ਉਹ ਰੱਦ ਕਰ ਦਿੱਤੇ ਗਏ ਨੇ ਕਹਿੰਦੇ ਇੱਕ ਪਾਸੇ ਗੱਲ ਕਰਦੇ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਨੇ ਦੂਜੇ ਪਾਸੇ ਆਪ ਰੱਖ ਇੱਕ ਗੱਲ ਸਮਝ ਲੈਣਾ ਇਹ ਸਰਕਾਰ ਦੀ ਪ੍ਰਵ੍ਰਤੀ ਰਹੀ ਹੈ ਕਿ ਨਾਚ ਨਾ ਜਾਣੇ ਆਂਗਣ ਟੇਡਾ ਜਦੋਂ ਇਹ ਕਿਸੇ ਦਾ ਕੋਈ ਕੰਮ ਕਰ ਕਰਨਾ ਨਹੀਂ ਚਾਹਦੇ ਜਦੋਂ ਨਿਯਮਾਂ ਦੀ ਉਲੰਘਣਾ ਕਰਦੇ ਨੇ ਜਦੋਂ ਤਾਰ-ਤਾਰ ਤੇ ਰੱਖਦੇ ਨੇ ਔਰ ਆਪਣੇ ਨਿੱਜੀ ਲੋਕਾਂ ਨੂੰ ਲਾਭ ਦੇਣ ਦੇ ਲਈ ਕੋਈ ਕੰਮ ਕਰਦੇ ਨੇ ਅਸਲੀ ਹੱਕਦਾਰ ਜਿਹੜਾ ਪੰਜਾਬੀ ਐ ਉਹਦਾ ਕਾਰਡ ਨਹੀਂ ਬਣਾਉਂਦੇ ਉਹਦੇ ਕਾਰਡ ਕੱਢ ਦਿੰਦੇ ਨੇ ਆਪਣੇ ਜਿਹੜੇ ਐਮਐਲਏ ਨੇ ਆਪਣੇ ਜਿਹੜੇ ਗੁਰਗੇ ਨੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਕਾਹ ਹੋਰ ਜਿਹੜੇ ਕਾਰਾਂ ਤੇ ਜਾਂਦੇ ਨੇ ਉਹਨਾਂ ਦੇ ਕਾਰਡ ਬੰਦੇ ਨੇ ਪਰ ਇਹ 11 ਲੱਖ ਕਾਰਡ ਕਟੋਏ ਨੇ ਉਹਦੇ ਲਈ ਅਗਰ ਕੋਈ ਦੋਸ਼ੀ ਐ ਕਿ ਪੰਜਾਬ ਦੀ ਸਰਕਾਰ ਦੋਸ਼ੀ ਐ ਐਮ ਐਲ اے ਦੋਸ਼ੀ ਨੇ ਮਨਿਸਟਰ ਦੋਸ਼ੀ ਨੇ ਤੁਹਾਨੂੰ ਯਾਦ ਹੋਏਗਾ ਮੈਂ ਫੂਡ ਸਪਲਾਈ ਮਨਿਸਟਰ ਦੇ ਘਰ ਗਿਆ ਸੀ ਕਿ ਵੀ ਤੇਰਾ ਜ਼ਿਲ੍ਹਾ ਤੇਰੇ ਜ਼ਿਲ੍ਹੇ ਚ ਮੈਂ ਤੈਨੂੰ ਘਰ ਦਿਖਾਣਾ ਜਾ ਕੇ ਇੱਕ ਕਮਰਾ ਚਾਰ ਬੰਦੇ ਰਹਿੰਦੇ ਨੇ ਉਹਦਾ ਕਾਰਡ ਕਟੋਇਆ ਇੱਕ ਕੋਟੀ ਵਾਲਾ ਕਾਰ ਤੇ ਜਾਂਦਾ ਉਹ ਅਨਾਜ ਲੈ ਕੇ ਆਂਦਾ ਇਹ ਅਮੀਰ ਆਦਮੀ ਸੰਪਨ ਆਦਮੀ ਦੀ ਕਾਸ ਦੇ ਉਤੇ ਗਰੀਬ ਆਦਮੀ ਦਾ ਕਾਰਡ ਕੱਟਦੇ ਨੇ ਔਰ ਦੋਸ਼ ਦੂਸਰਿਆਂ ਤੇ ਲਗਾਉਂਦੇ ਨੇ ਧੰਨਵਾਦ ਬਹੁਤ ਬਹੁਤ